ਬੀਤੇ ਦਿਨੀ ਭਾਰਤ ਅਤੇ ਪਾਕਿਸਤਾਨ ਦਰਮਿਆਨ ਤਣਾਅ ਦੇ ਚਲਦੇ ਹਾਲਾਤ ਨਾਜ਼ੁਕ ਵਿਖਾਈ ਦਿੱਤੇ, ਲੇਕਿਨ ਜੰਗਬੰਦੀ ਤੋਂ ਬਾਅਦ ਇੱਕ ਵਾਰ ਮੁੜ ਤੋਂ ਮਾਹੌਲ ਸਾਜ਼ਗਾਰ ਤਾਂ ਹੋਇਆ ਹੈ, ਲੇਕਿਨ ਪਾਕਿਸਤਾਨ ਵੱਲੋਂ ਸ਼ਰਾਰਤੀ ਅਨਸਰਾਂ ਵੱਲੋਂ ਆਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਤੇ ਅਜਿਹਾ ਹੀ ਇੱਕ ਵਿਅਕਤੀ ਬੀਤੇ ਦਿਨੀ ਪਾਕਿਸਤਾਨ ਵੱਲੋਂ ਆਉਂਦਾ ਹੋਇਆ ਜਦੋਂ ਵਿਖਾਈ ਦਿੱਤਾ ਤਾਂ ਬੀਐਸਐਫ ਦੀ ਇੱਕ ਸੌ ਨੌਵੀਂ ਬਟਾਲੀਅਨ ਨੇ ਪਠਾਨਕੋਟ ਦੀ ਬਮਿਆਲ ਚੈੱਕ ਪੋਸਟ ਕੋਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੋਂ ਬਾਅਦ ਇਹ ਸ਼ੱਕੀ ਵਿਅਕਤੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਹੁਣ ਸੁਰੱਖਿਆ ਏਜੰਸੀਆਂ ਤੇ ਪੁਲਿਸ ਵੱਲੋਂ ਇਸ ਪਾਕਿਸਤਾਨੀ ਵਿਅਕਤੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਉਹਨਾਂ ਨੂੰ ਬੀਐਸਐਫ ਵੱਲੋਂ ਇਹ ਸੂਚਨਾ ਮਿਲੀ ਸੀ ਕਿ ਕੋਈ ਸ਼ੱਕੀ ਵਿਅਕਤੀ ਪਾਕਿਸਤਾਨ ਤੋਂ ਭਾਰਤ ਵੱਲ ਦਾਖਲ ਹੋ ਰਿਹਾ ਸੀ ਤੇ ਉਹਨਾਂ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਸ਼ਖਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ, ਜੋ ਕਿ ਪਾਕਿਸਤਾਨ ਦੇ ਪਿੰਡ ਚਕਵਾਲ ਜੇਹਲਮ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ।
ਇਹ ਇਸ ਤਰ੍ਹਾਂ ਜੀ, ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਡੀ ਬੀ ਐਸ ਐਫ ਇੱਕ ਸੌ ਨੌ ਬਟਾਲੀਅਨ ਹੈਗੀ ਆ, ਇਹ ਮਤਲਬ ਫਾਰਵਰਡ ਪੋਸਟ ਬਮਿਆਲ ਹੈਗੀ ਆ। ਉੱਥੋਂ ਪਤਾ ਟੈਲੀਫੋਨ ਆਇਆ ਸੀ ਕਿ ਇੱਕ ਉਹਨਾਂ ਨੇ ਪਾਕਿਸਤਾਨੀ ਜਵਾਹਰ ਪੁੱਤਰ ਖਾਦਰ, ਪਿੰਡ ਚਕਵਾਲ ਜਿਹਲਮ, ਪੰਜਾਬ ਪਾਕਿਸਤਾਨ ਦਾ ਹੈਗਾ ਹੈ, ਉੱਥੋਂ ਦਾ ਬੰਦਾ ਸੀ। ਉਮਰ ਇਹਦੀ ਮੈਕਸੀਮਮ ਚੌਵੀ ਕੁ ਸਾਲ ਹੈਗੀ ਹੈ। ਇਹ ਕਿਤੇ ਉੱਧਰੋਂ ਤਾਰਾਂ ਕ੍ਰਾਸ ਕਰ ਆਏ ਸੀ, ਉਹਨਾਂ ਨੇ ਫੜਿਆ ਸੀ। ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਆਪਾਂ ਫੜਿਆ ਹੈਗਾ ਅਤੇ ਅਸੀਂ ਇਹਦਾ ਮੈਡੀਕਲ ਕਰਵਾ ਕਰਵਾਉਣ ਜਾਣਾ। ਹੁਣ ਮੈਡੀਕਲ ਕਰਵਾਉਣ ਤੋਂ ਬਾਅਦ ਆਪਾਂ ਲੈਟਰ ਤਿਆਰ ਕਰਕੇ ਅਤੇ ਤੁਹਾਡੇ ਹਵਾਲੇ ਕਰਨਾ। ਉਸ ਤੋਂ ਬਾਅਦ ਮੈਕਸੀਮਮ ਉਹਨਾਂ ਨੇ ਬਾਰਾਂ ਕੁ ਵਜੇ ਕੰਪਲੀਟ ਕਰਕੇ ਆਪਣਾ ਸਾਰਾ ਅਤੇ ਉਹਨਾਂ ਨੇ ਸਾਡੇ ਹਵਾਲੇ ਕੀਤਾ ਸੀ। ਸਾਡੇ ਏ ਐਸ ਏ ਵਿਜੇ ਕੁਮਾਰ ਨੇ, ਚੌਂਕੀ ਇੰਚਾਰਜ ਬਮਿਆਲ ਤੋਂ, ਉਹਨਾਂ ਨੇ ਉਸੇ ਵੇਲੇ ਬਣਦੀਆਂ ਧਾਰਾਵਾਂ ਤਹਿਤ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਜਿਹੜੀ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਅਤੇ ਉਹਨੂੰ ਪੁੱਛਗਿੱਛ ਜਿਹੜੀ ਚੱਲ ਰਹੀ ਹੈ। ਪੁੱਛਗਿੱਛ ਦੌਰਾਨ ਜੋ ਵੀ ਜਿਹੜੇ ਤੱਥ ਸਾਹਮਣੇ ਆਉਣਗੇ ਅਤੇ ਉਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਬਰਾਮਦਗੀ ਕੋਈ ਹੋਈ?
ਨਹੀਂ, ਅਜੇ ਹਾਲ ਦੀ ਘੜੀ ਕੋਈ ਬਰਾਮਦਗੀ ਨਹੀਂ ਹੋਈ ਹੈਗੀ, ਪੁੱਛਗਿੱਛ ਚੱਲ ਰਹੀ ਹੈ ਜੀ ਵੀ ਇਹ ਕੀ ਕਿਸ ਮਸ ਮਕਸਦ ਵਾਸਤੇ ਇੱਧਰ ਆਇਆ, ਕਿਉਂ ਆਇਆ, ਇਹਦਾ ਆਉਣ ਦਾ ਕਾਰਨ ਕੀ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ।
ਫਿਲਹਾਲ ਇਸ ਪਾਕਿਸਤਾਨੀ ਵਿਅਕਤੀ ਤੋਂ ਕੋਈ ਵੀ ਸ਼ੱਕੀ ਚੀਜ਼ ਤਾਂ ਬਰਾਮਦ ਨਹੀਂ ਹੋਈ ਹੈ, ਲੇਕਿਨ ਪੁਲਿਸ ਵੱਲੋਂ ਮੁੱਢਲੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਉਸ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।